ਬਹਿਬਲ ਕਲਾਂ ਗੋਲੀਕਾਂਡ ਨੂੰ ਲੈ ਕੇ ਅ, ਸਾਬਕਾ ਐਸਐਸਪੀ ਚਰਨਜੀਤ ਸ਼ਰਮਾ ਤੇ ਤ- ਤਤਕਾਲੀ ਆਈਜੀ ਪਰਮਰਾਜ ਉਮਰਾਨੰਗਲ ਨੂੰ ਜੋ ਐਸਆਈਟੀ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਪਿਛਲੇ ਦਿਨੀ ਅ, ਪਰਮਰਾਜ ਉਮਰਾਨੰਗਲ ਦੀ ਜੋ ਪੇਸ਼ੀ ਸੀ ਮਾਨਯੋਗ ਅਦਾਲਤ ਫਰੀਦਕੋਟ ਦੇ ਵਿੱਚ ਸੀ, ਜਿੱਥੋਂ ਉਹਨਾਂ ਨੂੰ ਚਾਰ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਸੀ। ਉਸ ਤੋਂ ਬਾਅਦ ਅੱਜ ਫਿਰ ਉਹਨਾਂ ਦੀ ਅ, ਮਾਨਯੋਗ ਅਦਾਲਤ ਦੇ ਵਿੱਚ ਜੋ ਹੈ ਉਹ ਪੇਸ਼ੀ ਹੋ ਰਹੀ ਹੈ, ਜਿਸ ਨੂੰ ਲੈ ਕੇ ਅ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ ਸੁਰੱਖਿਆ ਦੇ ਉਹ ਅ, ਪੂਰਨ ਜੋ ਹੈ ਉਹ ਪ- ਪ੍ਰਬੰਧ ਕੀਤੇ ਗਏ ਆ, ਜੋ ਸਿਕਿਉਰਿਟੀ ਹੈ ਉਸ ਨੂੰ ਅ, ਵਧਾਇਆ ਗਿਆ ਹੈ, ਕਿਉਂਕਿ ਅ, ਇਸ ਰਿਮਾਂਡ ਦੇ ਦੌਰਾਨ ਜੋ ਹੈ ਪਰਮਰਾਜ ਉਮਰਾਨੰਗਲ ਹੋਰਾਂ ਵੱਲੋਂ ਬਹੁਤ ਸਾਰੇ ਵੱਡੇ ਖੁਲਾਸੇ ਹੋ ਸਕਦੇ ਹੈ, ਜਿਸ ਨੂੰ ਲੈ ਕੇ ਇਸ ਦੇ ਉਹਨਾਂ ਦੀਆਂ ਜੋ ਮੁਸ਼ਕਲਾਂ ਹੈ ਉਹ ਹੋਰ ਵੀ ਵੱਧ ਸਕਦੀਆਂ, ਜਿਸ ਦੇ ਵਿੱਚ ਡੀਆਈਜੀ ਸੁਮੇਧ ਸੈਣੀ ਅਤੇ ਸੁਖਬੀਰ ਸਿੰਘ ਬਾਦਲ ਹੋਣਾ ਦਾ ਵੀ ਜੋ ਹੈ ਉਹ ਪ- ਨਾਮ ਇਸ ਮਸਲੇ ਦੇ ਵਿੱਚ ਜੋ ਹੈ ਉਹ ਉੱਭਰ ਕੇ ਸਾਹਮਣੇ ਆ ਰਿਹਾ ਹੈ, ਜ- ਜਿਸ ਨੂੰ ਲੈ ਕੇ ਅੱਜ ਫੇਰ ਦੁਬਾਰਾ ਆਈਜੀ ਪਰਮਰਾਜ ਉਮਰਾਨੰਗਲ ਦੀ ਜੋ ਹੈ ਉਹ ਪੇਸ਼ੀ ਇੱਥੇ ਹੋ ਰਹੀ ਹੈ, ਜਿਸ ਨੂੰ ਲੈ ਕੇ ਸੁਰੱਖਿਆ ਦੇ ਪੂਰੇ ਪ੍ਰਬੰਧ ਹੈ। ਅ, ਅਸੀਂ ਤੁਹਾਨੂੰ ਲਾਈਵ ਤਸਵੀਰਾਂ ਦੇ ਜ਼ਰੀਏ ਇੱਥੇ ਜੋ ਪੂਰੀ ਕਾਰਵਾਈ ਹੈ ਇਹ ਉਹ ਦਿਖਾਉਂਦੇ ਰਵਾਂਗੇ। ਜੁੜੇ ਰਹੋ ਸਾਡੇ ਨਾਲ। ਫਰੀਦਕੋਟ ਤੋਂ ਕਰਮ ਸੰਧੂ ਦੇ ਨਾਲ ਰਵੀ ਸੰਗਰਾਹੂਰ, Punjabi lok channel.